ਮੈਂ ਸ਼ਿੰਗਾਰਾ ਸਿੰਘ ਮਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਬਠਿੰਡੇ ਦਾ ਪ੍ਰਧਾਨ ਬੋਲਦਾ ਹਾਂ। ਆਹ ਜਿਹੜੀ ਤੁਰਤੇ ਆ ਵੀਡੀਓ ਚੱਲ ਰਹੀ ਹੈ, ਉਹ ਅੱਜ ਦਿਨ ਦੀ ਘਟਨਾ ਹੈ, ਜੋ ਕੱਲ੍ਹ ਚਾਉਕੇ ਪਿੰਡ ਦੇ ਮਾਮਲੇ ਨੂੰ ਲੈ ਕੇ, ਜੋ ਆਦਰਸ਼ ਸਕੂਲ ਦਾ ਮਾਮਲਾ ਹੈ, ਪੁਲਿਸ ਨੇ ਲਾਠੀਚਾਰਜ ਕਰਕੇ ਕਿਸਾਨ ਗ੍ਰਿਫਤਾਰ ਕੀਤੇ ਸੀ, ਉਹਨਾਂ ਨੂੰ ਅੱਜ ਜੇਲ੍ਹ ਭੇਜਿਆ ਗਿਆ। ਜੇਲ੍ਹ ਭੇਜਣ ਤੋਂ ਬਾਅਦ ਤਿੰਨ ਬਜ਼ੁਰਗ, ਜੋ ਥਾਣੇਦਾਰ SHO ਰਾਮਪੁਰੇ ਦਾ ਸੀਗਾ, ਉਹ ਇਹਨਾਂ ਨੂੰ ਜੇਲ੍ਹ ਮੂਹਰੇ, ਪਤਾ ਸੀ ਉਹਨੂੰ ਵੀ ਇਹਨਾਂ ਦੇ ਕਾਗਜ਼ ਬਣੇ ਨਹੀਂ, ਉੱਥੋਂ ਇੱਥੇ ਜੇਲ੍ਹ ਮੂਹਰੇ ਰੁਲਦਿਆਂ ਹੀ ਛੱਡ ਗਿਆ। ਇਸ ਕਰਕੇ ਇਹ ਜੇ ਬਜ਼ੁਰਗਾਂ ਨੂੰ ਕੁਛ ਹੁੰਦਾ, ਇਹਦੀ ਜ਼ਿੰਮੇਵਾਰੀ ਇਸ ਜ਼ਿਲ੍ਹਾ ਪ੍ਰਸ਼ਾਸਨ ਦੀ ਹੋਊਗੀ। ਇਸ ਕਰਕੇ ਐਡੀ ਦੇਖੋ ਅਣਗਹਿਲੀ ਭਗਵੰਤ ਮਾਨ ਸਰਕਾਰ ਦੀ, ਬਜ਼ੁਰਗਾਂ ਨੂੰ ਕਿਵੇਂ ਅੱਧੀ ਰਾਤ ਹੋਈ ਪਈ ਹੈ ਤੇ ਬਠਿੰਡਾ ਜੇਲ੍ਹ ਮੂਹਰੇ, ਜੇਲ੍ਹ ਹੈ ਜਿਹੜੀ ਉਹ ਬਿਲਕੁਲ ਰੋਹੀ ਬਿਆਬਾਨ ਦੇ ਵਿੱਚ ਆ, ਉੱਥੇ ਕੁੱਤੇ ਫਿਰ ਰਹੇ ਆ, ਭਾਵੇਂ ਉਹ ਬਜ਼ੁਰਗਾਂ ਨੂੰ ਕੁੱਤੇ ਖਾ ਜਾਣ। ਇਸ ਕਰਕੇ ਪ੍ਰਸ਼ਾਸਨ ਦੀ, ਸਰਕਾਰ ਦੀ ਇੰਨੀ ਅਣਗਹਿਲੀ ਹੈ। ਧੰਨਵਾਦ।
ਅਸੀਂ ਜੀ ਰਾਮਪੁਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨਾਲ ਜੁੜੇ ਹੋਏ ਹਾਂ, ਵਰਕਰ ਹਾਂ। ਤੇ ਚੌ ਵਾਲੇ ਮਸਲੇ 'ਚ ਅਸੀਂ ਗਿੱਲ ਥਾਣੇ ਮੂਹਰੇ ਧਰਨਾ ਲਾਇਆ ਹੋਇਆ ਸੀ। ਉੱਥੋਂ ਮੈਨੇਜਮੈਂਟ ਨੇ ਉਹ ਕਰੇ ਹੋਏ, ਜਿਹੜੇ ਅਧਿਆਪਕ ਚੱਕੇ ਹੋਏ ਸੀ, ਉਹਨਾਂ ਦੇ ਵਿਰੁੱਧ ਅਸੀਂ ਰਿਹਾ ਕਰਾਉਣ ਦੀ ਖਾਤਰ ਧਰਨਾ ਲਾਇਆ ਸੀ। ਸਾਨੂੰ ਕੱਲ੍ਹ ਪੁਲਿਸ ਨੇ ਕੁੱਟ ਕੇ ਉੱਥੋਂ ਥਾਣੇ ਮੂਹਰੋਂ ਕੁੱਟ ਕੇ ਲਿਆ ਕੇ ਸਾਨੂੰ ਰਾਤੀ ਆਨੰਦਗੜ੍ਹ ਕੋਰੜੇ ਲੈ ਗਏ, ਆਨੰਦਗੜ੍ਹ ਥਾਣੇ 'ਚ। ਉੱਥੇ ਸਾਨੂੰ ਸਾਰੀ ਰਾਤ ਮੱਛਰ ਲੜੀ ਗਿਆ, ਕਿਸੇ ਨੇ ਕੁਛ ਨਹੀਂ ਪੁੱਛਿਆ। ਪਿੰਡਾਂ ਵਾਲਿਆਂ ਨੇ, ਭਾਈਚਾਰੇ ਨੇ ਆ ਕੇ ਸਾਡੀ ਰੋਟੀ ਟੁੱਕ ਦਾ ਇੰਤਜ਼ਾਮ ਕੀਤਾ, ਬਹੁਤ ਵਧੀਆ। ਨਹੀਂ ਥਾਣੇ ਵਾਲਿਆਂ ਨੇ ਨਾ ਕਿਸੇ ਨੇ ਸਾਨੂੰ ਚਾਹ ਪਾਣੀ ਨਹੀਂ ਪੁੱਛਿਆ। ਤੜਕੇ ਦੂਜੇ ਦਿਨ ਜੋ ਸਾਨੂੰ ਚੱਕਿਆ, ਸਾਡੇ ਟੈਸਟ ਕਰਾਉਂਦੇ ਫਿਰੇ, ਕਿਧਰੇ ਲੈ ਇੱਧਰ ਲੈ ਗਏ, ਕਿਧਰੇ ਇੱਧਰ, ਸਾਰਾ ਦਿਨ ਛੱਡ ਕਰਕੇ ਤੇ ਸਾਨੂੰ ਸ਼ਾਮ ਨੂੰ ਬਠਿੰਡੇ ਜੇਲ੍ਹ ਦੇ ਮੂਹਰੇ ਛੱਡ ਗਿਆ ਰਾਤ ਨੂੰ। ਕਹਿੰਦਾ ਤੁਹਾਡੀ ਅਰੈਸਟ ਨਹੀਂ ਪਈ, ਫਲਾਨਾ ਨਹੀਂ ਹੋਇਆ, ਢਿਮਕਾ ਨਹੀਂ ਹੋਇਆ। ਸਾਡੇ ਸਭ ਕੁਛ ਟੈਸਟ ਕਰਾ ਕੇ, ਸਭ ਕੁਛ ਕਰਾ ਕੇ ਮੁੱਕਰ ਕੇ ਸਾਨੂੰ ਇੱਥੇ ਛੱਡ ਗਿਆ ਆਪ ਥਾਣੇਦਾਰ।
ਹੁਣ ਇਸ ਵਾਰ 9 ਵਜੇ ਦਾ ਸਮਾਂ, ਹੁਣ ਤੁਸੀਂ ਕਿਵੇਂ ਜਾਓਗੇ, ਕਿਹੜੇ ਸਾਧਨ ਰਾਹੀਂ ਜਾਓਗੇ?
ਕੋਈ ਸਾਧਨ ਨਹੀਂ ਜੀ, ਅਸੀਂ ਤਾਂ ਆ ਬੈਠੇ
ਅਸੀਂ ਤਾਂ ਬੈਠੇ ਜੀ, ਬਸ ਜਾਣਾ ਕਿੱਥੇ ਜੀ ਹੁਣ ਅਸੀਂ?
ਕੁੱਤੇ ਵੱਢ ਕੇ ਖਾ ਜਾਣ, ਕੁਛ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਊਗੀ, ਜੋ ਸਾਡਾ ਨੁਕਸਾਨ ਹੁੰਦਾ।
ਚਾਹੇ ਕੁਛ ਖਾ ਜਾਏ, ਪ੍ਰਸ਼ਾਸਨ ਦੀ ਜ਼ਿੰਮੇਵਾਰੀ
ਤੁਸੀਂ ਬਠਿੰਡਾ ਜੇਲ੍ਹ ਅੱਗੇ ਬੈਠੇ ਹੋ?
ਹਾਂ ਜੀ, ਬਠਿੰਡਾ ਜੇਲ੍ਹ ਅੱਗੇ।
ਜੇ ਰਾਤ ਨੂੰ ਕੋਈ ਘਟਨਾ ਵਾਪਰ ਗਈ ਤੁਹਾਡੇ ਨਾਲ, ਫਿਰ ਕੌਣ ਜ਼ਿੰਮੇਵਾਰ ਹੈ?
ਪ੍ਰਸ਼ਾਸਨ ਜ਼ਿੰਮੇਵਾਰ ਹੈ ਜੀ ਇਹਦਾ, ਪ੍ਰਸ਼ਾਸਨ ਜ਼ਿੰਮੇਵਾਰ ਹੈ ਜੀ ਇਹਦਾ ਫਿਰ।
ਤੁਹਾਡੇ ਕੋਲੇ ਕੋਈ ਪੈਸਾ ਵਗੈਰਾ, ਕੋਈ ਫੋਨ?
ਸਾਡੇ ਕੋਲੇ ਕੁਛ ਨਹੀਂ ਹੈਗਾ ਜੀ, ਨਾ ਪੈਸਾ ਨਾ ਧੇਲੀ, ਕੁਛ ਨਹੀਂ ਹੈਗਾ। ਸਾਨੂੰ ਇਹ ਕਿਹਾ ਜੀ ਕਿ ਪ੍ਰਸ਼ਾਸਨ ਤੁਹਾਨੂੰ ਛੱਡ ਕੇ ਆਊ ਘਰੋਂ ਘਰੀ, ਪਰ ਇਹ ਸਾਰੇ ਜਵਾਬ ਦੇ ਗਏ ਜੀ।
ਹੁਣ ਤੁਸੀਂ ਸਾਰੀ ਰਾਤ ਇੱਥੇ ਹੀ ਬੈਠੋਗੇ?
ਹਾਂ, ਅਸੀਂ ਇੱਥੇ ਹੀ ਬੈਠਾਂਗੇ ਜੀ ਸਾਰੀ ਰਾਤ, ਜਿਵੇਂ ਸਾਡੇ ਨਾਲ ਹੋਊ ਅਸੀਂ ਦੇਖਾਂਗੇ ਜੀ। ਹਾਂ।